ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰੇ ਆ ਜਿਹਦੇ ਚ ਪ੍ਰਣਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਆ ਨਾਲ ਆ ਜ ਵਰਚੁਅਲ ਮੈਲ ਕਲਾਂ ਦੀਆਂ ਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਧੋੜ ਹਲਕਾ ਉਹਦੀਆਂ ਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਫਿਰ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਕੇ ਲਿਆ ਕੇ ਇੱਥੇ ਪੜ੍ਹ ਸਕਦੇ ਨੇ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਿਹੜੀਆਂ ਨੌਲੇਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ ਰੌਲਾ ਪੈਂਦਾ ਰਹਿੰਦਾ ਜਾਂ ਕੋਈ ਤਾਂ ਬੱਚੇ ਇੱਥੇ ਆ ਕੇ ਆਪਣੀ ਪੜ੍ਹਾਈ ਕਰ ਸਕਦੇ ਆ ਤੇ ਕੀ ਕ੍ਰਾਂਤੀ ਵੀ ਬੜੀ ਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਕੁਲ ਮਿਲੋ ਭਾਈ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਹੌਣ ਬੱਚਿਆਂ ਨੇ ਪੁੱਛਿਆ ਕੋਈ ਹਾਈਐਸ ਬੰਨ ਨੂੰ ਕਹਿੰਦਾ ਕੋਈ ਆਈਪੀਐਸ ਬੰਨ ਨੂੰ ਕਹਿੰਦਾ ਅਨਾ ਕੋਈ ਇੰਜੀਨੀਅਰ ਬੰਨੂ ਕਹਿੰਦਾ ਸੋ ਸੁਪਨੇ ਬੱਟੇ ਰੱਖਣੇ ਚਾਹੀਦੇ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸਾ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਦੇਖ ਪੱਕੋ ਤੇ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ ਸਰਗੋਾਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਬਧੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਇਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ 19 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਜੀ ਪੜ੍ਹਨਗੇ ਬੱਚਾ ਪੜ੍ਹਨ ਨੂੰ ਕੀ ਤੋਹਫਾ ਲੈ ਕੇ ਜਾ ਰਹੇ ਦੇਖੋ ਸੈਣਾ ਸੰਸਦ ਮੈਂਬਰ ਵਲੇ ਤੁਸੀਂ ਕਾਫੀ ਗ੍ਰੈਂਟ ਪਹਿਲੇ 100000 ਦਿੱਤੀਆਂ ਸੀ ਤੇ ਹੁਣ ਸੰਸਦ ਮੈਂਬਰ ਸਾਥ ਸਾਡੇ ਕੋਲ ਆ ਕੇ ਰਹੇ ਨੇ ਸੰਸਦ ਮੈਂਬਰ ਸਾਹਿਬ ਆਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੁਕਿਆ ਜਨੇਰ ਵਿਕਾਸ ਕਰ ਰਿਹਾ ਹੈ ਇੱਥੇ ਨਗਰਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਹਿਆ ਹੈ ਹਾਂਜੀ ਬਹੁਤ ਸੋਹਣਾ ਪੰਚਾਇਤ ਘਰ ਹੈ ਇੱਥੇ ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਨਾਲ ਹੀ ਵਿਚਾਰ ਕਰ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਆ ਸੋ ਸਰਪਧੌਰ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸ-ਰੇ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਇਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋ ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨਿਕ ਤਿਆਰ ਹੈ ਜੀ ਜੀ ਹੈ ਹਾਂ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰੂਸ਼ਲ ਹੁੰਨ ਤੋਂ ਉਸ ਵੇ ਸਰ ਜੀ ਬਲੈਕ ਰੰਡ ਵੀ ਚੌਂਕ ਕਰ ਰਹੇ ਹੂ ਜਿਹੜਾ ਤੁਸੀਂ ਜੀ ਆਉਣ ਵਾਲੇ ਦਿਨਾਂ ਚ ਅਨਾਉਂਸਮੈਂਟ ਹੋਊਗੀ ਜਿਲ੍ਹਾ ਪੱਤਰ ਸਰ ਜਿਹੜੇ ਸਰਦਾਰ ਬੰਦ ਦਰਵਾਜ਼ੇ ਤੋਂ ਧੰਕੀਆਂ ਨੂੰ ਲਈ ਕਿੱਸਾ ਅਸੀਂ ਉਹਨਾਂ ਨੂੰ ਟ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਆਮਾਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜਾਵਾਂ ਮਿਲਣਗੇ ਪੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਹਰ ਧਰਮ ਦੇ ਗ੍ਰੰਥ ਦੀਆਂ ਜੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇ ਸਖਤ ਸਿਆਮਾ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਰੂਡ ਹੈ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਣਿਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਭ ਨੂੰ ਕੋਈ ਨਹੀਂ ਖੁੱਲ੍ਹਦਾ